ਅੱਜ ਦੀ ਇਹ ਵੀਡੀਓ ਖਾਸ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਲੋਕਾਂ ਦੇ ਹਰ ਕੰਮ ਦੇ ਵਿੱਚ ਕੋਈ ਨਾ ਕੋਈ ਰੁਕਾਵਟ ਇਦਾਂ ਦੀ ਆਉਂਦੀ ਹੈ ਕਿ ਉਹ ਕੰਮ ਉੱਥੇ ਹੀ ਬੰਦ ਹੋ ਜਾਂਦਾ ਹੈ। ਪਹਿਲਾਂ ਉਹਨਾਂ ਨੂੰ ਪੂਰੀ ਆਸ ਹੁੰਦੀ ਹੈ ਕਿ ਸਾਡਾ ਇਹ ਕੰਮ ਬਣ ਹੀ ਜਾਏਗਾ। ਪਹਿਲਾਂ ਕੰਮ ਬਹੁਤ ਵਧੀਆ ਚੱਲ ਰਿਹਾ ਹੁੰਦਾ ਹੈ, ਪਰ ਅਚਾਨਕ ਪਤਾ ਨਹੀਂ ਕਿੱਧਰੋਂ ਕੋਈ ਨਾ ਕੋਈ ਮੁਸੀਬਤ ਇਦਾਂ ਦੀ ਆਉਂਦੀ ਹੈ, ਕੋਈ ਨਾ ਕੋਈ ਰੁਕਾਵਟ ਇਦਾਂ ਦੀ ਆਉਂਦੀ ਹੈ ਜੋ ਉਹਨਾਂ ਨੇ ਕਦੀ ਸੋਚੀ ਤੱਕ ਨਹੀਂ ਹੁੰਦੀ, ਤੇ ਉਹ ਰੁਕਾਵਟ ਆ ਕੇ ਉਹ ਕੰਮ ਉੱਥੇ ਹੀ ਬੰਦ ਕਰਨਾ ਪੈਂਦਾ ਹੈ। ਤੇ ਫਿਰ ਉਹ ਇਨਸਾਨ ਸੋਚਦਾ ਹੈ, ਚਲੋ ਕੋਈ ਗੱਲ ਨਹੀਂ, ਇੱਕ ਕੰਮ ਨਹੀਂ ਤੇ ਦੂਜਾ ਕੰਮ ਕੋਈ ਕਰ ਲੈਂਦੇ ਆ। ਫਿਰ ਵੀ ਵਿਚਾਰਾ ਹਿੰਮਤ ਕਰਕੇ ਕੋਈ ਦੂਸਰਾ ਕੰਮ ਕਰਦਾ ਹੈ ਤੇ ਦੂਸਰੇ ਕੰਮ ਦੇ ਵਿੱਚ ਵੀ ਬਿਲਕੁਲ ਇਦਾਂ ਹੀ ਹੁੰਦਾ ਹੈ, ਉਹਦੇ ਵਿੱਚ ਵੀ ਕੋਈ ਨਾ ਕੋਈ ਰੁਕਾਵਟ ਆਉਂਦੀ ਹੈ ਤੇ ਉਹ ਵੀ ਕੰਮ ਉੱਥੇ ਹੀ ਠੱਪ ਹੋ ਜਾਂਦਾ ਹੈ। ਤੇ ਫਿਰ ਉਹ ਇਨਸਾਨ ਆਪਣੇ ਮੱਥੇ ਤੇ ਹੱਥ ਮਾਰ ਕੇ ਕਹਿੰਦਾ ਕਿ ਮੇਰੀ ਕਿਸਮਤ ਬਹੁਤ ਮਾੜੀ ਹੈ, ਲੱਗਦਾ ਰੱਬ ਮੇਰੇ ਪਿੱਛੇ ਹੀ ਪੈ ਗਿਆ, ਕੋਈ ਵੀ ਕੰਮ ਨਹੀਂ ਬਣਦਾ, ਹਰ ਕੰਮ ਦੇ ਵਿੱਚ ਕੋਈ ਨਾ ਕੋਈ ਰੁਕਾਵਟ ਆ ਰਹੀ ਹੈ। ਪਰ ਤੁਸੀਂ ਹੁਣ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਤੁਹਾਡੇ ਹਰ ਇੱਕ ਕੰਮ ਦੇ ਵਿੱਚ ਇਹ ਰੁਕਾਵਟ ਦੂਰ ਹੋ ਜਾਏਗੀ, ਤੁਹਾਡਾ ਹਰ ਇੱਕ ਕੰਮ ਬਣੇਗਾ। ਤੁਸੀਂ ਜਿੱਧਰ ਵੀ ਕੋਈ ਵੀ ਕੰਮ ਕਰਨ ਜਾਓਗੇ ਉਹ ਕੰਮ ਪੂਰਾ ਜ਼ਰੂਰ ਹੋਏਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਰਮੇਸ਼ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ। ਉਹ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਬਹੁਤ ਪਰੇਸ਼ਾਨ ਸੀ ਕਿਉਂਕਿ ਉਸ ਕੋਲ ਕੋਈ ਵੀ ਰੋਜ਼ਗਾਰ ਨਹੀਂ ਸੀ। ਉਸ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਉਸ ਰਮੇਸ਼ ਦੇ ਉੱਪਰ ਸੀ। ਉਸਨੇ ਆਪਣੇ ਪਰਿਵਾਰ ਲਈ ਖਾਣਾ ਲੈ ਕੇ ਜਾਣਾ, ਆਪਣੇ ਬੱਚਿਆਂ ਲਈ ਪੜ੍ਹਾਈ ਦਾ ਪ੍ਰਬੰਧ ਕਰਨਾ, ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਦਾ ਬੋਝ ਉਸ ਰਮੇਸ਼ ਦੇ ਸਿਰ ਉੱਪਰ ਸੀ। ਰਮੇਸ਼ ਕੋਲ ਕੋਈ ਵੀ ਰੋਜ਼ਗਾਰ ਨਹੀਂ ਸੀ, ਪੈਸਿਆਂ ਦਾ ਕੋਈ ਵੀ ਪ੍ਰਬੰਧ ਨਹੀਂ ਸੀ। ਇਸ ਕਰਕੇ ਉਹ ਹਮੇਸ਼ਾ ਪਰੇਸ਼ਾਨ ਰਹਿੰਦਾ ਸੀ। ਉਹ ਸੋਚਦਾ ਹੈ ਕਿ ਚਲੋ ਕਿਤੇ ਨਾ ਕਿਤੇ ਮਜ਼ਦੂਰੀ ਕਰ ਲੈਂਦੇ ਹਾਂ, ਥੋੜ੍ਹੇ ਬਹੁਤੇ ਪੈਸੇ ਮਿਲਣਗੇ, ਉਹਨਾਂ ਪੈਸਿਆਂ ਦੇ ਨਾਲ ਆਪਣੇ ਪਰਿਵਾਰ ਲਈ ਖਾਣਾ ਤਾਂ ਲੈ ਕੇ ਜਾਵਾਂਗਾ, ਉਹ ਭੁੱਖੇ ਤਾਂ ਨਾ ਸੌਣਗੇ। ਤੇ ਰਮੇਸ਼ ਉਦਾਂ ਹੀ ਕਰਦਾ ਹੈ, ਮਜ਼ਦੂਰੀ ਲੱਭਣ ਲਈ ਕਿਤੇ ਚਲਿਆ ਜਾਂਦਾ ਹੈ, ਪਰ ਕਿਸਮਤ ਇੰਨੀ ਮਾੜੀ ਸੀ ਕਿ ਕਿਤੇ ਮਜ਼ਦੂਰੀ ਵੀ ਨਹੀਂ ਮਿਲਦੀ। ਥੱਕ ਹਾਰ ਕੇ ਘਰ ਵਾਪਸ ਆ ਜਾਂਦਾ ਹੈ। ਉਸ ਰਾਤ ਸਾਰੇ ਭੁੱਖੇ ਹੀ ਸੌਂ ਜਾਂਦੇ ਨੇ ਕਿਉਂਕਿ ਰਮੇਸ਼ ਕੋਲ ਪੈਸੇ ਨਹੀਂ ਸੀ, ਘਰ ਦੇ ਵਿੱਚ ਦਾਣੇ ਨਹੀਂ ਸੀ। ਸਾਰੇ ਮਜਬੂਰੀ ਸਮਝਦੇ ਨੇ ਤੇ ਚੁੱਪਚਾਪ ਭੁੱਖੇ ਸੌਂ ਜਾਂਦੇ ਨੇ। ਅਗਲੇ ਦਿਨ ਸਵੇਰ ਹੁੰਦੀ ਹੈ, ਰਮੇਸ਼ ਫਿਰ ਕੰਮ ਲੱਭਣ ਚੱਲਦਾ ਹੈ। ਸਾਰਾ ਦਿਨ ਬੀਤ ਜਾਂਦਾ ਹੈ ਪਰ ਕੋਈ ਵੀ ਮਜ਼ਦੂਰੀ ਦਾ ਕੰਮ ਨਹੀਂ ਮਿਲਦਾ। ਸ਼ਾਮ ਨੂੰ ਖਾਲੀ ਹੱਥ ਵਾਪਸ ਆ ਰਿਹਾ ਸੀ। ਵਾਪਸ ਆਉਂਦਾ ਸੋਚ ਰਿਹਾ ਸੀ ਕਿ ਅੱਜ ਘਰ ਕੀ ਮੂੰਹ ਵਿਖਾਵਾਂਗਾ ਕਿ ਪੈਸੇ ਨਹੀਂ ਮਿਲੇ, ਫੇਰ ਅੱਜ ਘਰਦਿਆਂ ਨੂੰ ਭੁੱਖਾ ਸੌਣਾ ਪਏਗਾ। ਰਸਤੇ ਦੇ ਵਿੱਚ ਆਉਂਦਾ ਆਉਂਦਾ ਇੱਕ ਸਾਧੂ ਨੂੰ ਦੇਖਦਾ ਹੈ। ਸਾਧੂ ਕੋਲ ਕੁਝ ਚੌਲ ਪਏ ਸੀ। ਉਹ ਆ ਕੇ ਸਾਧੂ ਕੋਲ ਬੈਠ ਜਾਂਦਾ ਹੈ। ਸਾਧੂ ਨੂੰ ਆ ਕੇ ਕਹਿੰਦਾ ਕਿ ਬਾਬਾ ਜੀ, ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਵੀ ਮੇਰੀ ਮੁਸ਼ਕਿਲ ਦਾ ਹੱਲ ਦਿਓ। ਸਾਧੂ ਪੁੱਛਦਾ ਹੈ ਕਿ ਕੀ ਹੋਇਆ, ਬਹੁਤ ਪਰੇਸ਼ਾਨ ਲੱਗਦਾ ਹੈ। ਤਾਂ ਰਮੇਸ਼ ਆਪਣੀ ਸਾਰੀ ਕਹਾਣੀ ਸਾਧੂ ਨੂੰ ਦੱਸਦਾ ਹੈ ਤੇ ਕਹਿੰਦਾ ਹੈ ਕਿ ਅੱਜ ਮੇਰੇ ਪਰਿਵਾਰ ਨੂੰ ਫੇਰ ਭੁੱਖਾ ਸੌਣਾ ਪਏਗਾ। ਤਾਂ ਉਹ ਸਾਧੂ ਕਹਿੰਦਾ, ਨਹੀਂ, ਤੈਨੂੰ ਅੱਜ ਭੁੱਖਾ ਨਹੀਂ ਸੌਣਾ ਪਏਗਾ। ਤੂੰ ਏਦਾਂ ਕਰ, ਆ ਥੋੜ੍ਹੇ ਜਿਹੇ ਚੌਲ ਪਏ ਨੇ, ਇਹਨਾਂ ਚੌਲਾਂ ਨੂੰ ਲੈ ਕੇ ਚਲਿਆ ਜਾ ਤੇ ਤੇਰਾ ਸਭ ਕੁਝ ਠੀਕ ਹੋ ਜਾਏਗਾ। ਉਹ ਸਾਧੂ ਸੋਚਦਾ ਕਿ ਇਹ ਚੌਲਾਂ ਨਾਲ ਕੀ ਕਰੇਗਾ, ਪਰ ਉਹ ਸਾਧੂ ਨੇ ਜਦੋਂ ਕੁਝ ਕਿਸੇ ਨੂੰ ਸਮਝਾਉਣਾ ਹੋਵੇ ਤੇ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਨੇ, ਤਾਂ ਸਾਧੂ ਉਹਨੂੰ ਥੋੜ੍ਹੇ ਜਿਹੇ ਚੌਲ ਦੇ ਦਿੰਦਾ ਹੈ। ਰਮੇਸ਼ ਉਹ ਚੌਲ ਲੈ ਕੇ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ। ਰਸਤੇ ਦੇ ਵਿੱਚ ਸੋਚਦਾ ਕਿ ਇਹ ਚੌਲ ਤਾਂ ਬਿਲਕੁਲ ਥੋੜ੍ਹੇ ਨੇ, ਇਹਨਾਂ ਨਾਲ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੋਏਗਾ। ਪਤਾ ਨਹੀਂ ਉਹ ਸਾਧੂ ਨੇ ਇਹ ਚੌਲ ਮੈਨੂੰ ਕਿਉਂ ਦਿੱਤੇ ਨੇ। ਰਸਤੇ ਦੇ ਵਿੱਚ ਆਉਂਦਾ ਆਉਂਦਾ ਵੇਖਦਾ ਕਿ ਕਬੂਤਰ ਦਾਣਾ ਚੁਗ ਰਹੇ ਸੀ। ਇੱਕ ਪਾਸੇ ਦਾਣਾ ਥੋੜ੍ਹਾ ਜਿਹਾ ਪਿਆ ਹੋਇਆ ਸੀ ਤੇ ਦੂਸਰੇ ਪਾਸੇ ਕਬੂਤਰ ਬਿਲਕੁਲ ਸ਼ਾਂਤ ਬੈਠੇ ਸੀ, ਕਿਉਂਕਿ ਉਹਨਾਂ ਕੋਲ ਦਾਣਾ ਨਹੀਂ ਸੀ। ਹੁਣ ਰਮੇਸ਼ ਸੋਚਦਾ ਕਿ ਮੇਰੇ ਕੋਲ ਦਾਣੇ ਤਾਂ ਨੇ, ਇਹ ਮੈਂ ਦਾਣੇ ਉਹਨਾਂ ਨੂੰ ਪਾ ਦਿੰਨਾ, ਇਹਨਾਂ ਨਾਲ ਮੇਰੇ ਘਰ ਦਾ ਗੁਜ਼ਾਰਾ ਤਾਂ ਨਹੀਂ ਹੋਏਗਾ, ਇਹਨਾਂ ਦਾ ਗੁਜ਼ਾਰਾ ਤਾਂ ਹੋ ਜਾਏਗਾ। ਰਮੇਸ਼ ਉੱਦਾਂ ਹੀ ਕਰਦਾ, ਉਹ ਦਾਣੇ ਜੋ ਸਾਧੂ ਨੇ ਦਿੱਤੇ ਸੀ ਉਹ ਕਬੂਤਰਾਂ ਨੂੰ ਪਾ ਜਾਂਦਾ। ਹੁਣ ਰਮੇਸ਼ ਕੋਲ ਕੁਝ ਨਹੀਂ ਸੀ। ਫੇਰ ਵਾਪਸ ਸੋਚਦਾ ਕਿ ਕੀ ਮੂੰਹ ਵਿਖਾਊਂਗਾ। ਜਦੋਂ ਘਰ ਤੋਂ ਬਿਲਕੁਲ ਥੋੜ੍ਹਾ ਜਿਹਾ ਦੂਰ ਰਹਿ ਜਾਂਦਾ ਤਾਂ ਉਹਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ, ਬਚਾਓ ਬਚਾਓ। ਇੱਦਾਂ ਦੀ ਆਵਾਜ਼ ਉਸ ਰਮੇਸ਼ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਤੇ ਪਿੱਛੇ ਉਸ ਨੂੰ ਦੇਖਦਾ ਕਿ ਇੱਕ ਚੋਰ ਦੇ ਪੁਲਿਸ ਲੱਗੀ ਹੋਈ ਹੈ। ਚੋਰ ਕੋਲ ਇੱਕ ਬੋਰੀ ਸੀ ਜੋ ਕਿ ਚੋਰ ਗੋਦਾਮ ਦੇ ਵਿੱਚੋਂ ਚੋਰੀ ਕਰਕੇ ਲੈ ਕੇ ਆਇਆ ਸੀ, ਇਸ ਕਰਕੇ ਉਸ ਦੇ ਵਿੱਚ ਪੁਲਿਸ ਲੱਗੀ ਹੋਈ ਸੀ। ਉਸ ਚੋਰ ਨੂੰ ਭੱਜਣ ਦੇ ਵਿੱਚ ਦਿੱਕਤ ਆ ਰਹੀ ਸੀ। ਉਹ ਚੋਰ ਉੱਥੇ ਬੋਰੀ ਸੁੱਟ ਜਾਂਦਾ ਤੇ ਭੱਜ ਜਾਂਦਾ ਹੈ। ਪੁਲਿਸ ਵੀ ਉਸ ਦੇ ਪਿੱਛੇ ਪਿੱਛੇ ਭੱਜਦੀ ਹੈ ਤੇ ਰਮੇਸ਼ ਦੇਖਦਾ ਕਿ ਉਸ ਨੂੰ ਇੱਕ ਚੌਲਾਂ ਦੀ ਬੋਰੀ ਮਿਲਦੀ ਹੈ। ਰਮੇਸ਼ ਉਹ ਦੇਖ ਕੇ ਬਹੁਤ ਖੁਸ਼ ਹੁੰਦਾ ਤੇ ਸੋਚਦਾ ਕਿ ਮੈਂ ਇਹ ਬੋਰੀ ਆਪਣੇ ਘਰ ਲੈ ਕੇ ਜਾਣਾ, ਪਰ ਫਿਰ ਮਨ ਦੇ ਵਿੱਚ ਖਿਆਲ ਆਉਂਦਾ ਕਿ ਇਹ ਬੋਰੀ ਮੇਰੀ ਨਹੀਂ, ਇਹ ਤਾਂ ਗਲਤ ਹੋ ਜਾਏਗਾ। ਫਿਰ ਉਸ ਰਮੇਸ਼ ਨੂੰ ਉਹ ਸਾਧੂ ਦੀ ਗੱਲ ਯਾਦ ਆਉਂਦੀ ਹੈ ਕਿ ਤੇਰਾ ਸਭ ਕੁਝ ਠੀਕ ਹੋ ਜਾਏਗਾ। ਫਿਰ ਉਹ ਰਮੇਸ਼ ਉਹ ਬੋਰੀ ਚੁੱਕਦਾ ਤੇ ਆਪਣੇ ਘਰ ਲੈ ਜਾਂਦਾ। ਉਸ ਬੋਰੀ ਦੇ ਵਿੱਚੋਂ ਉਹ ਸਾਰਾ ਪਰਿਵਾਰ ਖਾਣਾ ਖਾਂਦਾ ਹੈ। ਖਾਣਾ ਖਾਣ ਤੋਂ ਬਾਅਦ ਰਮੇਸ਼ ਆਪਣੇ ਮੰਜੇ ਉੱਪਰ ਪਿਆ ਹੋਇਆ ਸੀ। ਅਚਾਨਕ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਤੇ ਰਮੇਸ਼ ਸੋਚਦਾ ਕਿ ਮੈਂ ਜ਼ਿੰਦਗੀ ਵਿੱਚ ਕਦੀ ਦਾਨ ਨਹੀਂ ਕੀਤਾ ਤੇ ਅੱਜ ਥੋੜ੍ਹਾ ਜਿਹਾ ਚੰਗਾ ਕੰਮ ਕੀਤਾ, ਇੱਕ ਮੁੱਠੀ ਦਾਣੇ ਕਬੂਤਰਾਂ ਨੂੰ ਕੀ ਪਾਏ, ਉਹਨੇ ਮੈਨੂੰ ਇੱਕ ਚੌਲਾਂ ਦੀ ਬੋਰੀ ਦੇ ਦਿੱਤੀ, ਕਿਉਂ ਨਾ ਮੈਂ ਇਸ ਬੋਰੀ ਦੇ ਵਿੱਚੋਂ ਹਰ ਰੋਜ਼ ਕਬੂਤਰਾਂ ਨੂੰ ਦਾਣਾ ਪਾਇਆ ਕਰਾਂ। ਹੁਣ ਰਮੇਸ਼ ਸੁਬਾਹ ਉੱਠਦਾ, ਨਹਾਉਣ ਤੋਂ ਪਹਿਲਾਂ ਹੀ ਸੈਰ ਤੇ ਚਲਿਆ ਜਾਂਦਾ ਤੇ ਆਪਣੇ ਨਾਲ ਦਾਣੇ ਲੈ ਜਾਂਦਾ। ਦਾਣੇ ਲਿਜਾ ਕੇ ਕਬੂਤਰਾਂ ਨੂੰ ਪਾਉਂਦਾ। ਜਿੱਥੇ ਵੀ ਉਹਨੂੰ ਕਿਤੇ ਵੀ ਕਬੂਤਰ ਦਿਸਦੇ, ਉਹਨਾਂ ਲਈ ਉਹ ਦਾਣੇ ਰੱਖ ਆਉਂਦਾ। ਰਮੇਸ਼ ਨੂੰ ਅਗਲੇ ਦਿਨ ਮਜ਼ਦੂਰੀ ਮਿਲ ਜਾਂਦੀ ਹੈ। ਰਮੇਸ਼ ਉਹ ਮਜ਼ਦੂਰੀ ਦਾ ਕੰਮ ਕਰਦਾ ਹੈ। ਰਮੇਸ਼ ਸੋਚਦਾ ਕਿ ਕਿਉਂ ਨਾ ਮੈਂ ਕੋਈ ਆਪਣਾ ਕੰਮ ਸ਼ੁਰੂ ਕਰਾਂ। ਮਜ਼ਦੂਰੀ ਨਾਲ ਉਸ ਕੋਲ ਥੋੜ੍ਹੇ ਬਹੁਤੇ ਪੈਸੇ ਮਿਲ ਜਾਂਦੇ ਨੇ। ਉਹ ਕੀ ਕਰਦਾ, ਆਪਣੀ ਮੰਡੀ ਦੇ ਵਿੱਚੋਂ ਸਬਜ਼ੀਆਂ ਲਿਆ ਕੇ ਵੇਚਣਾ ਸ਼ੁਰੂ ਕਰ ਦਿੰਦਾ ਹੈ। ਸਬਜ਼ੀ ਦਾ ਕੰਮ ਰਮੇਸ਼ ਦਾ ਵਧੀਆ ਚੱਲ ਪਿਆ ਸੀ। ਹੁਣ ਰਮੇਸ਼ ਕੋਲ ਪੈਸੇ ਵੀ ਆ ਗਏ ਸੀ। ਰਮੇਸ਼ ਨੂੰ ਜ਼ਿੰਦਗੀ ਦੀ ਸਮਝ ਵੀ ਲੱਗ ਚੁੱਕੀ ਸੀ ਕਿ ਮੈਂ ਦਾਨ ਵੀ ਕਰਨਾ ਹੈ। ਰਮੇਸ਼ ਉਸੇ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਂਦਾ ਹੈ। ਜਿਵੇਂ ਜਿਵੇਂ ਰਮੇਸ਼ ਦਾਨ ਕਰਦਾ ਜਾਂਦਾ ਹੈ, ਉਵੇਂ ਉਵੇਂ ਰਮੇਸ਼ ਕੋਲ ਪੈਸੇ ਆਉਂਦੇ ਜਾਂਦੇ ਨੇ।
ਤੇ ਰਮੇਸ਼ ਆਪਣੇ ਪਰਿਵਾਰ ਦਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਦੇ ਨਾਲ ਕਰਨ ਲੱਗ ਜਾਂਦਾ ਹੈ। ਦਰਅਸਲ ਇਹ ਕਹਾਣੀ ਰਮੇਸ਼ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਜਦੋਂ ਆਪਾਂ ਆਪਣਾ ਛੱਡ ਕੇ ਕਿਸੇ ਬਾਰੇ ਸੋਚਦੇ ਹਾਂ ਤੇ ਫਿਰ ਰੱਬ ਆਪਣੇ ਬਾਰੇ ਸੋਚਦਾ ਹੈ। ਆਪਾਂ ਨੂੰ ਕੁਝ ਨਾ ਕੁਝ ਕਰਕੇ ਕਿਵੇਂ ਨਾ ਕਿਵੇਂ ਲਿਆ ਕੇ ਆਪਣਾ ਵੀ ਉਹ ਜ਼ਰੂਰ ਸਾਰਦਾ ਹੈ। ਆਪਣਾ ਵੀ ਉਹ ਕੋਈ ਕੰਮ ਫਿਰ ਰੁਕਣ ਨਹੀਂ ਦਿੰਦਾ। ਇਸ ਕਰਕੇ ਜ਼ਿੰਦਗੀ ਵਿੱਚ ਚੰਗੇ ਕਰਮ ਜ਼ਰੂਰ ਕਰਿਓ। ਜਿਹੜਾ ਚੰਗੇ ਕਰਮ ਕਰਦਾ ਉਹੀ ਰੱਬ ਦੇ ਨਜ਼ਦੀਕ ਹੁੰਦਾ ਹੈ, ਫਿਰ ਉਹਦਾ ਕੋਈ ਵੀ ਕੰਮ ਰੁਕਦਾ ਨਹੀਂ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।